ਸਰ ਪ੍ਰੈਜਿਡੀ ਅੱਜ ਪ੍ਰੈਸ ਕਾਨਫਰੰਸ ਲੱਗੀ ਹੈ ਕਿਸ ਮੁੱਦੇ ਤੇ ਸਰ ਕੀ ਹੈ ਜੀ ਅਸੀਂ ਨਾ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਜਾਣਕਾਰੀ ਦੇਣਾ ਚਾਹੁੰਦੇ ਆ ਕਿ ਜਿਵੇਂ ਮਾਨਯੋਗ ਸੀਐਮ ਸਾਹਿਬ ਪੰਜਾਬ ਡੀਪੀ ਸਾਹਿਬ ਪੰਜਾਬ ਤੇ ਐਸਐਸਪੀ ਤਰਨਤਨ ਸ਼੍ਰੀ ਵੀ ਅਵੀਮਨਿਉ ਰਾਣਾ ਜੀ ਆਈਪੀਐਸ ਜਿਹੜੀ ਜੁੱਧ ਨਸ਼ਾ ਵਿਰੋਧ ਤਹਿਤ ਕਾਰਵਾਈ ਚੱਲ ਰਹੀ ਹੈ ਜੀ ਉਹਨੂੰ ਲਗਾਤਾਰ ਦੇ ਵਿੱਚ ਕੱਲ ਤਰਨਤਨ ਪੁਲਿਸ ਦੇ ਵਿੱਚੋਂ 8 ਮੁਕਾਦਮੇ ਤਰਨਤਨ ਜ਼ਿਲ੍ਹੇ ਦੇ ਵਿੱਚ ਦਰਜ ਕੀਤੇ ਗਏ ਨੇ ਇੱਕ ਉਹਨਾਂ ਦੇ ਵਿੱਚੋਂ ਏਅਰਕ੍ਰਾਫਟ ਦਾ ਪਰਚਾ ਦਰਜ ਕੀਤਾ ਗਿਆ ਤੇ 7 ਐਨਡੀਪੀਏ ਸੈਕਟਰ ਦੇ ਪਰਚੇ ਦਰਜ ਕੀਤੇ ਗਏ ਨੇ ਜਿਨ੍ਹਾਂ ਦੇ ਵਿੱਚ ਟੋਟਲ ਰਿਕਵਰੀ 1 ਕਿਲੋ 53 ਗ੍ਰਾਮ ਹੀਰੋਇਨ ਰਿਕਵਰ ਕੀਤੀ ਗਈ ਆ ਤੇ ਟੋਟਲ 13 ਦੋਸ਼ੀ ਅਰੈਸਟ ਕੀਤੇ ਗਏ ਨੇ ਇਹ ਸਰ ਤੁਸੀਂ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੇ ਜਿਹੜੀ ਨਸ਼ਿਆਂ ਵਿਰੁੱਧ ਚੱਲ ਰਹੀ ਮੁਹਿੰਮ ਅਸੀਂ ਪਬਲਿਕ ਨੂੰ ਇਹੋ ਹੀ ਅਪੀਲ ਕਰਨਾ ਚਾਹੁੰਦੇ ਆ ਕਿ ਵੀ ਹੁਣ ਪੰਜਾਬ ਪੁਲਿਸ ਜਿਵੇਂ ਤੁਹਾਡੇ ਸਹਿਯੋਗ ਦੇ ਨਾਲ ਜਿਹੜੇ ਵੱਡੇ ਤੁਹਾਡੇ ਪਿੰਡਾਂ ਦੇ ਵਿੱਚ ਲੁਕੇ ਹੋਏ ਲੋਕੀ ਇਹੋ ਸਮਗਲਿੰਗ ਦਾ ਕੰਮ ਕਰਦੇ ਨੇ ਉਹਨਾਂ ਨੂੰ ਅਰੈਸਟ ਕਰ ਰਹੀ ਆ ਤੁਸੀਂ ਸਾਡਾ ਵੱਧ ਚੜ ਕੇ ਸਾਥ ਦਿਓ ਤਾਂ ਜੋ ਮਾੜੇ ਆਨਸਰ ਨੇ ਜਿਹੜੇ ਇਹਨਾਂ ਨੂੰ ਇਹਨਾਂ ਦੇ ਅੰਜਾਮ ਤੱਕ ਅਸੀਂ ਪਹੁੰਚਾ ਚੱਕੀਏ ਤੇ ਤੁਹਾਡਾ ਧੰਨਵਾਦ ਕਰ ਸਕੀਏ